ਹਾਂਜੀ, ਕੀ ਹਾਲ ਹੈ ਦੋਸਤੋ? ਅੱਜ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਜੇਕਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਅੱਜ ਅਸੀਂ ਚੱਲੇ ਸੀ ਖੇਤ ਖੂੰਜੇ ਕੱਢਣ। ਪਹਿਲਾਂ ਤਾਂ ਸਾਨੂੰ ਟਾਈਮ ਨਹੀਂ ਲੱਗਿਆ, ਝੋਨਾ ਝੋਨਾ ਵੇਚਣ ਲੱਗ ਗਏ, ਤੇ ਅੱਜ ਅਸੀਂ ਖੂੰਜੇ ਕੱਢਣ ਲੱਗੇ, ਕਣਕ ਬੀਜਤੀ ਸੀ। ਸਾਡੇ ਨਾਲ ਜੁੜੇ ਰਹੋ, ਦਿਖਾਉਣੇ ਆ। ਹਾਂਜੀ, ਹੁਣ ਅਸੀਂ ਪਹੁੰਚ ਗਏ ਖੇਤ। ਹਾਂਜੀ, ਅਸੀਂ ਆ ਕਣਕ ਗਿੱਲੀ ਕਰੀ ਹੋਈ ਆ, ਦੇਖ ਹੀ ਸਕਦੇ ਹੋ। ਇਹ ਫਿਰ ਛੇਤੀ ਹਰੀ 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 ਹੋ ਜਾਂਦੀ ਆ। ਹਾਂਜੀ, ਆ ਸਾਡਾ ਕੁੱਤਾ ਵੀ ਨਾਲ ਹੀ ਭੱਜਿਆ ਆ, ਆ ਦੇਖ ਹੀ ਸਕਦੇ ਹੋ। ਇਹ ਸਕੂਟਰੀ ਤੇ ਬਹਿ ਜਾਂਦਾ ਵਿਚਾਲੇ, ਤੁਹਾਨੂੰ ਦਿਖਾਉਣੇ ਆ ਬਿਠਾ ਕੇ। ਆ ਦੇਖੋ ਜੀ, ਬਹਿ ਗਿਆ ਸਾਡਾ ਕੁੱਤਾ ਸਕੂਟਰੀ ਤੇ। ਹੁਣ ਤੁਹਾਨੂੰ ਚਲਾ ਕੇ ਦਿਖਾਉਣੇ ਆ ਮਾੜੀ ਮੋਟੀ। ਹਾਂਜੀ, ਆ ਹੁਣ ਅਸੀਂ ਚ- ਚਲਾ ਕੇ ਦਿਖਾਉਣੇ ਆ, ਬੈਠਾ ਰਹੂ ਇੱਥੇ ਹੀ। ਦੇਖੋ, ਆ ਬੈਠਾ ਜਾਂਦਾ ਆਰਾਮ ਨਾਲ। ਹਾਂਜੀ, ਆ ਅਸੀਂ ਲੱਗ ਗਏ ਗੁੱਡਣ ਹੁਣ, ਦੇਖ ਹੀ ਸਕਦੇ ਹੋ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ, ਤੇ ਜੇ ਤੁਹਾਨੂੰ ਸਾਡੀਆਂ ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਅਸੀਂ ਮਿਲਦੇ ਹਾਂ ਹੋਰ ਨਿੱਕੇ ਜਿਹੇ ਵਲੌਗ 'ਚ। ਧੰਨਵਾਦ।